ਮਿੱਤਰੋ, ਘਟਨਾ ਇੰਨੀ ਮਾੜੀ ਵਾਪਰੀ, ਤੁਹਾਡਾ ਵੀ ਦਿਲ ਤੇ ਦਿਮਾਗ ਸੁਣ ਕੇ ਸੁੰਨ ਹੋ ਜਾਊਗਾ। ਕਿਹੜੇ ਹਿਸਾਬ ਦੇ ਨਾਲ ਇੱਕ ਆਪਣੇ ਪਤੀ ਨੂੰ ਇੱਕ ਪਤਨੀ ਨੇ ਮੌਤ ਦਿੱਤੀ। ਇਹ ਮੌਤ ਕਿਵੇਂ ਆਈ, ਕਿੱਥੇ ਆਈ, ਆਪਾਂ ਪੂਰੀ ਗੱਲਬਾਤ ਤੁਹਾਨੂੰ ਦੱਸਦੇ ਹਾਂ। ਤੁਸੀਂ ਇਹ ਦੇਖੋ, ਮੇਰਠ ਦੇ ਵਿੱਚ ਜਿਹੜਾ ਮੁਸਕਾਨ ਤੇ ਸੌਰਵ ਵਾਲਾ ਮਾਮਲਾ ਹਜੇ ਠੰਡਾ ਨਹੀਂ ਸੀ ਹੋਇਆ, ਠੰਡੇ ਬਸਤੇ ਵਿੱਚ ਨਹੀਂ ਸੀ ਪਿਆ, ਉਹਦੇ ਪਰਿਵਾਰ ਨੂੰ ਹਜੇ ਇਨਸਾਫ ਨਹੀਂ ਸੀ ਮਿਲਿਆ ਤੇ ਇੱਕ ਆਹ ਨਵੀਂ ਘਟਨਾ ਸਾਹਮਣੇ ਆ ਗਈ। ਇਹ ਘਟਨਾ ਕੀ ਆ, ਪੂਰੀ ਘਟਨਾ ਸੁਣੋ। ਇੱਕ ਰਵਿਤਾ ਨਾਂ ਦੀ ਪਤਨੀ ਨੇ ਆਪਣੇ ਅਜੇ ਨਾਂ ਦੇ ਪਤੀ ਨੂੰ, ਜਿਹੜਾ ਰਵਿਤਾ ਦਾ ਪ੍ਰੇਮੀ ਸੀ ਅਮਰਦੀਪ, ਉਹਦੇ ਨਾਲ ਮਿਲ ਕੇ ਉਹਦਾ ਗਲਾ ਪਹਿਲਾਂ ਤਾਂ ਘੁੱਟਿਆ ਗਿਆ। ਗਲਾ ਘੁੱਟਣ ਤੋਂ ਬਾਅਦ ਜਦੋਂ ਉਹ ਅਜੇ ਮਰ ਗਿਆ ਤੇ ਮਾਰਨ ਤੋਂ ਬਾਅਦ ਤੁਸੀਂ ਘਟਨਾ ਵੇਖੋ ਕਿਵੇਂ ਵਾਪਰੀ ਤੇ ਕਿਹੋ ਜਿਹੀ ਮੌਤ ਦਿੱਤੀ ਗਈ। ਜਦੋਂ ਗਲਾ ਘੁੱਟਿਆ ਗਿਆ, ਮਰ ਤਾਂ ਉਹ ਅਜੇ ਨਾਂ ਦਾ ਵਿਅਕਤੀ ਪਹਿਲਾਂ ਹੀ ਗਿਆ ਸੀ। ਉਸ ਤੋਂ ਬਾਅਦ ਜਿਹੜੀ ਰਵਿਤਾ ਸੀ ਤੇ ਉਹਦਾ ਪ੍ਰੇਮੀ ਜਿਹੜਾ ਅਮਰਦੀਪ ਸੀ, ਉਹਨਾਂ ਵੱਲੋਂ ਸੱਪ ਖਰੀਦ ਕੇ ਲਿਆਇਆ ਗਿਆ ਤੇ ਫਿਰ ਉਸ ਵਿਅਕਤੀ ਦੇ ਬੈੱਡ ਤੇ ਸੱਪ ਛੱਡਿਆ ਗਿਆ। ਜਦੋਂ ਸੱਪ ਛੱਡਿਆ ਗਿਆ ਤਾਂ ਫਿਰ ਉਸ ਸੱਪ ਨੇ ਉਸ ਵਿਅਕਤੀ ਦੇ 10 ਡੰਗ ਮਾਰੇ। ਬਣਾਇਆ ਇਹ ਗਿਆ ਵੀ ਇਹਨੂੰ ਸੱਪ ਲੜ ਗਿਆ, ਪਰ ਸੱਪ ਦੇ ਡੰਗਣ ਤੋਂ ਪਹਿਲਾਂ ਆਪਣੇ ਹੀ ਉਹਨੂੰ ਡੰਗ ਗਏ, ਆਪਣਿਆਂ ਨੇ ਹੀ ਉਹਨੂੰ ਮਾਰ ਦਿੱਤਾ। ਸੱਪ ਤਾਂ ਇੱਕ ਬਹਾਨਾ ਸੀ। ਇਹ ਘਟਨਾ ਯੂਪੀ ਦੇ ਵਿੱਚ ਵਾਪਰੀ। ਯੂਪੀ ਦਾ ਜਿਹੜਾ ਇੱਕ ਥਾਣਾ, ਦਿਹਾਤੀ ਥਾਣਾ ਸੀ, ਉੱਥੇ ਘਟਨਾ ਜਦੋਂ ਗਈ, ਪੁਲਿਸ ਨੂੰ ਫੋਨ ਕੀਤਾ ਗਿਆ। ਜਿਹੜਾ ਉਹ ਪਰਿਵਾਰ ਵਾਲੇ ਸੀ, ਜਦੋਂ ਉਹਨਾਂ ਦਾ ਮੁੰਡਾ ਮਰ ਗਿਆ ਅਜੇ, ਤੇ ਪੁਲਿਸ ਨੂੰ ਉਹਨਾਂ ਨੇ ਫੋਨ ਕੀਤਾ। ਜਦੋਂ ਪੁਲਿਸ ਆਈ ਤੇ ਉਹਨਾਂ ਨੇ ਆ ਕੇ ਛਾਣਬੀਣ ਕੀਤੀ ਤੇ ਜਿਹੜੀ ਉਹਦੀ ਪਤਨੀ ਸੀ, ਉਹਦੇ ਤੇ ਸ਼ੱਕ ਹੋ ਗਿਆ। ਪਹਿਲਾਂ ਤਾਂ ਪਤਨੀ ਧਾਹਾਂ ਮਾਰ-ਮਾਰ ਕੇ ਬਹੁਤ ਉੱਚੀ ਉੱਚੀ ਵੈਣ ਪਾ ਰਹੀ ਸੀ, ਕੁਰਲਾ ਰਹੀ ਸੀ ਵੀ ਜਿਵੇਂ ਇਹਨੂੰ ਤਾਂ ਪਤੀ ਦਾ ਬਹੁਤ ਜ਼ਿਆਦਾ ਦੁੱਖ ਆ, ਪਰ ਮਾਰਿਆ ਪਤਨੀ ਨੇ ਸੀ ਆਪਣੇ ਪਤੀ ਨੂੰ, ਉਹ ਵੀ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ। ਜਿਹੜਾ ਉਹ ਪਤੀ ਸੀ, ਉਹਨੂੰ ਸ਼ੱਕ ਹੋ ਗਿਆ ਸੀ ਵੀ ਜਿਹੜੀ ਮੇਰੀ ਪਤਨੀ ਆ, ਇਹ ਪਿੰਡ ਦੇ ਵਿੱਚ ਹੀ ਕਿਸੇ ਵਿਅਕਤੀ ਦੇ ਨਾਲ ਧੱਕੇ ਖਾਂਦੀ ਆ, ਉਹਦੇ ਨਾਲ ਇਹਦੀ ਆਸ਼ਕੀ ਚੱਲਦੀ ਆ। ਜਦੋਂ ਉਸ ਮੁੰਡੇ ਨੂੰ, ਅਜੇ ਨੂੰ ਪਤਾ ਲੱਗ ਗਿਆ ਵੀ ਮੇਰੀ ਪਤਨੀ ਘਟੀਆ ਕੰਮ ਕਰਦੀ ਪਈ, ਉਹਨੇ ਉਹਨੂੰ ਰੋਕਣਾ ਟੋਕਣਾ ਚਾਹਿਆ ਤੇ ਇੱਕ ਵਾਰ ਉਹਨੇ ਉੱਤੋਂ ਵੀ ਉਹਨੂੰ ਫੜ ਲਿਆ ਤੇ ਫਿਰ ਜਿਹੜਾ ਉਹ ਮੁੰਡਾ ਸੀ, ਉਹਦੀ ਵੀ ਉਹਨੇ ਕੁੱਟਮਾਰ ਕੀਤੀ ਵੀ ਯਾਰ, ਤੂੰ ਇਹ ਕੰਮ ਕਿਉਂ ਕਰਦਾ, ਇਹ ਟਲ ਜਾ, ਤੂੰ ਸਾਡੇ ਘਰ ਦੇ ਵਿੱਚ ਦਫਾੜ ਨਾ ਪਾ, ਸਾਡਾ ਘਰ ਨਾ ਉਜਾੜ। ਤੇ ਫਿਰ ਜਿਹੜੀ ਪਤਨੀ ਸੀ, ਉਹਦੇ ਕੋਲੋਂ ਇਹ ਬਰਦਾਸ਼ਤ ਨਹੀਂ ਹੋਇਆ। ਪਹਿਲਾਂ ਤਾਂ ਉਹਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਜਿਹੜਾ ਉਹ ਉਹਦਾ ਪਤੀ ਸੀ ਅਜੇ, ਉਹਦਾ ਗਲਾ ਘੁੱਟ ਕੇ ਮਾਰਿਆ ਗਿਆ, ਫਿਰ ਉਹਦੇ ਬਿਸਤਰੇ ਤੇ ਸੱਪ ਛੱਡਿਆ ਗਿਆ।
ਸੱਪ ਛੱਡਣ ਤੋਂ ਬਾਅਦ ਵੀ ਲੋਕਾਂ ਨੂੰ ਇੰਜ ਲੱਗੇ ਵੀ ਇਹਨੂੰ ਤਾਂ ਸੱਪ ਲੜ ਗਿਆ ਤੇ ਇਸ ਕਰਕੇ ਇਹਦੀ ਮੌਤ ਹੋ ਗਈ। ਜਦੋਂ ਪੁਲਿਸ ਆਈ, ਪੁਲਿਸ ਨੇ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਤੇ ਉਹ ਪਤਨੀ ਮੰਨ ਗਈ ਵੀ ਅਸੀਂ ਇਹਨੂੰ ਮਾਰਿਆ, ਅਸੀਂ ਇਹਦਾ ਗਲਾ ਘੁੱਟਿਆ ਆਪਦੇ ਪ੍ਰੇਮੀ ਦੇ ਨਾਲ ਮਿਲ ਕੇ, ਤੇ ਫਿਰ ਇਹਦੇ ਬੈੱਡ ਤੇ ਸੱਪ ਛੱਡਿਆ ਗਿਆ ਤੇ ਸੱਪ ਨੇ ਮਿੱਤਰੋ 10 ਡੰਗ ਮਾਰੇ ਉਸ ਵਿਅਕਤੀ ਨੂੰ ਤੇ ਉਹਦੀ ਮੌਤ ਤਾਂ ਪਹਿਲਾਂ ਹੀ ਹੋਈ ਹੋਈ ਸੀ। ਤੇ ਫਿਰ ਬਹਾਨਾ ਜਿਹੜਾ ਉਹਨਾਂ ਦਾ ਚੱਲਿਆ ਨਹੀਂ ਤੇ ਜਿਹੜਾ ਪਰਿਵਾਰ ਸੀ ਉਹਨੇ ਫਿਰ ਕੀ ਕੀਤਾ ਵੀ ਪੁਲਿਸ ਨੂੰ ਕਿਹਾ ਵੀ ਸਾਡੇ ਮੁੰਡੇ ਦਾ ਪੋਸਟਮਾਰਟਮ ਹੋਣਾ ਚਾਹੀਦਾ। ਪੋਸਟਮਾਰਟਮ ਦੀ ਰਿਪੋਰਟ ਵੀ ਇੱਕ ਚੀਜ਼ ਹੁੰਦੀ ਆ, ਇਹਦੇ ਤੋਂ ਤਾਂ ਉਹ ਜਾਣੂ ਨਹੀਂ ਸੀ ਜਿਹੜਾ ਉਹ ਰਵਿਤਾ ਨਾਂ ਦੀ ਪਤਨੀ ਤੇ ਉਹਦਾ ਆਸ਼ਿਕ ਅਮਰਦੀਪ। ਤੇ ਜਦੋਂ ਫਿਰ ਡਾਕਟਰਾਂ ਦੀ ਰਿਪੋਰਟ ਆਈ, ਰਿਪੋਰਟ ਦੇ ਵਿੱਚ ਜਿਹੜਾ ਵਿਅਕਤੀ ਅਜੇ ਸੀ ਉਹਦੇ ਸਰੀਰ ਦੇ ਵਿੱਚ ਜ਼ਹਿਰ ਆਇਆ ਤੇ ਉਹ ਸਾਬਤ ਹੋ ਗਿਆ ਵੀ ਇਹਨੂੰ ਸੱਪ ਨੇ ਵੀ ਡੰਗ ਮਾਰੇ ਨੇ। ਤੇ ਉਸ ਤੋਂ ਪਹਿਲਾਂ ਸਖਤੀ ਨਾਲ ਪੁੱਛਗਿੱਛ ਕਰਕੇ ਜਿਹੜੀ ਰਵਿਤਾ ਨਾਂ ਦੀ ਪਤਨੀ ਸੀ ਉਹਨੂੰ ਮਨਾਇਆ ਗਿਆ, ਉਹਦੇ ਕੋਲੋਂ ਉਗਲਵਾਇਆ ਗਿਆ। ਉਹ ਮੰਨ ਗਈ, ਕਹਿੰਦੀ ਵੀ ਮੈਂ ਹੀ ਆਪਣੇ ਜਿਹੜਾ ਪਤੀ ਆ ਉਹਨੂੰ ਆਪਦੇ ਪ੍ਰੇਮੀ ਦੇ ਨਾਲ ਗਲਾ ਘੁੱਟ ਕੇ ਮਾਰਿਆ। ਤੁਸੀਂ ਸਾਜ਼ਿਸ਼ ਵੇਖੋ ਕਿਵੇਂ ਦੀ ਰਚੀ ਗਈ। ਜਿਹੜੀ ਪਹਿਲਾਂ ਮੁਸਕਾਨ ਵਾਲੀ ਘਟਨਾ ਸੀ, ਉਹਦੇ ਵਿੱਚ ਜਿਹੜੀ ਉਹ ਮੁਸਕਾਨ ਸੀ ਉਹਨੇ ਆਪਣੇ ਪਤੀ ਨੂੰ ਮਾਰ ਕੇ, ਵੱਢ ਕੇ, 8-9 ਟੋਟੇ ਕਰਕੇ ਡਰੰਮ ਦੇ ਵਿੱਚ ਪਾ ਦਿੱਤਾ ਸੀ ਤੇ ਪੂਰੇ ਦੇਸ਼ ਦੇ ਵਿੱਚ ਇਹ ਘਟਨਾ ਫੈਲ ਚੁੱਕੀ ਸੀ ਤੇ ਪੂਰੇ ਦੇਸ਼ ਦੇ ਵਿੱਚ ਇਹ ਘਟਨਾ ਦੀ ਚਰਚਾ ਸੀ, ਵੀਡੀਓ ਵੀ ਬੜੀਆਂ ਵਾਇਰਲ ਹੋਈਆਂ। ਪੂਰੇ ਦੇਸ਼ ਨੇ ਇਸ ਘਟਨਾ ਤੇ ਦੁੱਖ ਵੀ ਜਤਾਇਆ, ਉਹਨਾਂ ਨੂੰ ਫਾਂਸੀ ਦੀ ਸਜ਼ਾ ਵੀ ਹੋਈ। ਮੈਂ ਤਾਂ ਕਹਿੰਦਾ ਵੀ ਇਹਨਾਂ ਨੂੰ ਵੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਜੇਕਰ ਇਸ ਪਤਨੀ ਨੂੰ ਇੰਜ ਲੱਗਦਾ ਸੀ ਵੀ ਮੈਂ ਆਪਣੇ ਪਤੀ ਦੇ ਨਾਲ ਨਹੀਂ ਰਹਿ ਸਕਦੀ ਤੇ ਉਹਦੇ ਤੋਂ ਤਲਾਕ ਲੈ ਲੈਂਦੀ, ਮਾਰਦੀ ਤਾਂ ਨਾ, ਕਿਉਂਕਿ ਉਹਦਾ ਜਿਹੜਾ ਮਾਂ ਪਿਓ ਆ ਉਹਨੇ ਉਸ ਮੁੰਡੇ ਨੂੰ ਕਿੰਨੇ ਵਕਤਾਂ ਨਾਲ ਪਾਲਿਆ, ਕਿੰਨੇ ਵਕਤਾਂ ਦੇ ਨਾਲ ਉਹਨੂੰ ਪਾਲ ਪੋਸ ਕੇ, ਪੜ੍ਹਾ ਲਿਖਾ ਕੇ ਵੱਡਾ ਕੀਤਾ ਤੇ ਫਿਰ ਉਹਦੇ ਤੋਂ ਆਸਾਂ ਉਮੀਦਾਂ ਸੀ ਵੀ ਸਾਡਾ ਜਿਹੜਾ ਪੁੱਤਰ ਆ ਇਹ ਵੱਡਾ ਹੋ ਕੇ ਸਾਨੂੰ ਸੁੱਖ ਦੇਊਗਾ, ਸਾਡੇ ਜਿਹੜੇ ਬੁਢਾਪੇ ਦਾ ਸਹਾਰਾ ਬਣੂਗਾ। ਪਰ ਉਸ ਪਤਨੀ ਨੇ ਉਸ ਸਾਰੇ ਕੁਛ ਤੇ ਪਾਣੀ ਫੇਰ ਕੇ ਰੱਖ ਦਿੱਤਾ ਮਿੱਤਰੋ। ਤੇ ਤੁਸੀਂ ਇਹ ਦੇਖੋ ਵੀ ਜਦੋਂ ਹੁਣ ਇਹ ਘਟਨਾ ਵਾਪਰੀ, ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ, ਪੂਰੇ ਇਲਾਕੇ ਦੇ ਵਿੱਚ ਇੱਕ ਦੁੱਖ ਜਤਾਇਆ ਜਾ ਰਿਹਾ ਵੀ ਯਾਰ ਇੱਕ ਪਤਨੀ ਨੇ ਆਪਣੇ ਹੀ ਪਤੀ ਨੂੰ ਕਿੰਨੇ ਬੇਰਹਿਮੀ ਢੰਗ ਨਾਲ ਮਾਰਿਆ। ਪਹਿਲਾਂ ਗਲਾ ਘੁੱਟਿਆ ਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਉਹਦੇ ਬੈੱਡ ਤੇ ਸੱਪ ਛੱਡਿਆ ਗਿਆ। ਸੱਪ ਛੱਡਣ ਤੋਂ ਬਾਅਦ ਲੋਕਾਂ ਨੂੰ ਇੰਜ ਲੱਗੇ ਵੀ ਜਦੋਂ ਇਹਨੂੰ ਸੱਪ ਹੀ ਲੜ ਗਿਆ, ਇਹ ਤਾਂ ਤਾਂ ਮਰਿਆ, ਪਰ ਉਹਦਾ ਗਲਾ ਘੁੱਟਿਆ ਗਿਆ ਸੀ। ਤੁਸੀਂ ਇਹ ਦੇਖੋ ਵੀ ਸਮਾਜ ਦੇ ਵਿੱਚ ਜਿਹੜੀਆਂ ਕਈ ਔਰਤਾਂ ਨੇ ਉਹ ਆਪਣੇ ਪਤੀਆਂ ਨੂੰ ਕਿੱਡੇ ਬੇਰਹਿਮੀ ਢੰਗ ਦੇ ਨਾਲ ਮਾਰਦੀਆਂ ਪਈਆਂ ਨੇ। ਤੇ ਪਹਿਲਾਂ ਇੱਕ ਜਿਹੜੀ ਘਟਨਾ ਵਾਪਰੀ ਸੀ, ਆਪਦੇ ਜਿਹੜਾ ਪਤੀ ਸੀ ਉਹਦੇ ਦਿਲ ਤੇ ਕਈ ਵਾਰ ਕੀਤੇ ਗਏ, ਉਹਨੂੰ ਮਾਰਿਆ ਗਿਆ, ਜਾਂ ਹੋਰ ਕਈ ਜਿਹੜੀਆਂ ਪਤਨੀਆਂ ਨੇ ਵੱਖ-ਵੱਖ ਢੰਗ ਆ ਰਹੇ ਨੇ ਮਾਰਨ ਦੇ।
ਹੁਣ ਤੁਸੀਂ ਦੇਖੋ, ਜਿਹੜੇ ਨੌਜਵਾਨ ਨੇ ਉਹ ਤਾਂ ਚਲੋ ਇਹ ਕੰਮ ਕਰਦੇ ਪਏ ਨੇ, ਉਹਨਾਂ ਤੇ ਜਵਾਨੀ ਆ, ਇੱਥੇ ਬੁੱਢੇ ਹਿੱਲੇ ਪਏ ਨੇ। ਇੱਕ ਬੇਬੇ ਨੇ ਆਪਣੇ 70 ਸਾਲ ਦੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪਤੀ ਨੂੰ ਮਾਰ ਖਪਾਇਆ, ਉਹਨੂੰ ਮਾਰ ਦਿੱਤਾ, ਉਹ ਵੀ ਗ੍ਰਿਫਤਾਰ ਹੋ ਗਏ ਨੇ। ਤੇ ਜਿਹੜੀ ਮੈਂ ਤੁਹਾਨੂੰ ਯੂਪੀ ਵਾਲੀ ਘਟਨਾ ਦੱਸਦਾ ਪਿਆ, ਇਹ ਹੁਣ ਦੋਵੇਂ ਜਿਹੜੇ ਅਮਰਦੀਪ, ਜਿਹੜੀ ਰਵਿਤਾ ਨਾਂ ਦੀ ਪਤਨੀ ਆ, ਉਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤੁਸੀਂ ਵੀਡੀਓ ਵੀ ਦੇਖਦੇ ਪਏ ਹੋ ਵੀ ਕਿੱਡੇ ਬੇਰਹਿਮੇ ਢੰਗ ਦੇ ਨਾਲ ਆਪਣੇ ਪਤੀ ਨੂੰ ਇਸ ਪਤਨੀ ਨੇ ਮਾਰਿਆ। ਸਮਾਜ ਦੇ ਵਿੱਚ ਜਿਹੜੀਆਂ ਰਿਸ਼ਤਿਆਂ ਦੀਆਂ ਕਦਰਾਂ ਕੀਮਤਾਂ ਨੇ, ਉਹ ਕਿਹੜੇ ਢੰਗ ਦੇ ਨਾਲ ਟੁੱਟਦੀਆਂ ਪਈਆਂ ਨੇ, ਕਿਵੇਂ ਤਾਰ-ਤਾਰ ਹੁੰਦੀਆਂ ਪਈਆਂ ਨੇ। ਤੁਸੀਂ ਵੀ ਆਪਣਾ ਕਮੈਂਟ ਲਿਖੋ ਵੀ ਇਸ ਪਤਨੀ ਨੇ ਕਿੱਡੇ ਬੇਰਹਿਮੀ ਢੰਗ ਦੇ ਨਾਲ ਆਪਣੇ ਪਤੀ ਨੂੰ ਮਾਰਿਆ। ਜਿਹੜਾ ਪਤੀ ਇਹਨੂੰ ਵਿਆਹ ਕੇ ਲੈ ਕੇ ਆਇਆ ਸੀ, ਉਹਨੇ ਕਈ ਉਮੀਦਾਂ ਸੋਚੀਆਂ ਹੋਣੀਆਂ, ਕਈ ਸੁਪਨੇ ਸਜੋਏ ਹੋਣੇ ਨੇ ਵੀ ਮੈਂ ਆਪਣੀ ਪਤਨੀ ਦੇ ਨਾਲ ਵਿਆਹ ਕਰਵਾਇਆ, ਮੈਂ ਬੱਚੇ ਜੰਮੂੰਗਾ, ਫਿਰ ਬੱਚਿਆਂ ਨੂੰ ਪੜ੍ਹਾਵਾਂ ਲਿਖਾਵਾਂਗੇ ਜਾਂ ਉਹਨਾਂ ਨੂੰ ਆਪਾਂ ਵੱਡੇ ਅਫਸਰ ਬਣਾਵਾਂਗੇ। ਕਿੰਨੇ ਸਾਰੇ ਜਿਹੜੇ ਉਸ ਮੁੰਡੇ ਨੇ, ਜਿਹੜਾ ਅਜੇ ਆ, ਜਿਹੜਾ ਹੁਣ ਮਾਰਿਆ ਗਿਆ, ਜਿਹੜਾ ਹੁਣ ਇਸ ਦੁਨੀਆ ਤੇ ਨਹੀਂ ਰਿਹਾ, ਉਹਨੇ ਕਿੰਨੇ ਸਾਰੇ ਸੁਪਨੇ ਸਜੋਏ ਹੋਣੇ ਨੇ। ਤੁਸੀਂ ਇਹ ਦੇਖੋ ਵੀ ਸਮਾਜ ਦੇ ਵਿੱਚ ਕਿੰਨੀਆਂ ਮਾੜੀਆਂ ਘਟਨਾਵਾਂ ਆ ਰਹੀਆਂ ਨੇ। ਕੋਈ ਨਹਿਰ ਦੇ ਵਿੱਚ ਕਿਸੇ ਨੂੰ ਸੁੱਟ ਕੇ ਆ ਰਿਹਾ। ਪਤਨੀ ਸੀ, ਉਹਨੇ ਆਪਣੇ ਪਤੀ ਨੂੰ ਜ਼ਹਿਰ ਦੇ ਕੇ ਮਾਰਿਆ, ਜ਼ਹਿਰ ਦੇ ਦਿੱਤਾ ਖਾਣੇ ਦੇ ਵਿੱਚ। ਤੇ ਜਦੋਂ ਜਿਹੜਾ ਉਹ ਪਤੀ ਸੀ, ਉਹ ਸਵੇਰੇ ਉੱਠਿਆ ਹੀ ਨਹੀਂ। ਜਦੋਂ ਉੱਠਿਆ ਨਹੀਂ ਤੇ ਘਰਦਿਆਂ ਨੂੰ ਸ਼ੱਕ ਹੋਇਆ ਵੀ ਇਹ ਤਾਂ ਉੱਠਿਆ ਹੀ ਨਹੀਂ, ਇਹਨੇ ਤਾਂ ਰਾਤ ਰੋਟੀ ਖਾਧੀ ਸੀ, ਸੌਂ ਗਿਆ ਸੀ, ਚੰਗਾ ਭਲਾ ਤੰਦਰੁਸਤ, ਥੋੜ੍ਹੀ ਜਿਹੀ ਉਹਦੀ ਉਮਰ। ਤੇ ਜਦੋਂ ਜਿਹੜੇ ਘਰ ਦੇ ਸੀ, ਉਹਨਾਂ ਨੂੰ ਇੰਜ ਲੱਗਾ ਵੀ ਯਾਰ, ਇਹਦਾ ਤਾਂ ਪੋਸਟਮਾਰਟਮ ਕਰਾਉਣਾ ਚਾਹੀਦਾ। ਤੇ ਜਦੋਂ ਪੋਸਟਮਾਰਟਮ ਕਰਵਾਇਆ ਗਿਆ ਤਾਂ ਫਿਰ ਉਹਦੇ ਵਿੱਚੋਂ ਜ਼ਹਿਰ ਨਿਕਲਿਆ, ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਆਇਆ। ਤੇ ਉਹ ਪੁਲਿਸ ਨੇ ਫਿਰ ਜਿਹੜੀ ਪਤਨੀ ਸੀ, ਉਹਨੂੰ ਗ੍ਰਿਫਤਾਰ ਕਰ ਲਿਆ। ਉਹਦਾ ਵੀ ਅਜਿਹਾ ਹੀ ਚੱਕਰ ਸੀ, ਉਹ ਕਿਸੇ ਮੁੰਡੇ ਦੇ ਨਾਲ ਆਸ਼ਕੀ ਕਰਦੀ ਸੀ। ਹੁਣ ਅਜੀਬੋ ਗਰੀਬ ਘਟਨਾਵਾਂ ਵਾਪਰਦੀਆਂ ਪਈਆਂ ਨੇ। ਜਿਹੜੀਆਂ ਪਤਨੀਆਂ ਨੇ ਕੁਝ ਕੁ, ਉਹ ਆਪਣੇ ਪਤੀਆਂ ਨੂੰ ਕਿੱਡੇ ਬੇਰਹਿਮੇ ਢੰਗ ਦੇ ਨਾਲ ਮਾਰਦੀਆਂ ਪਈਆਂ ਨੇ। ਤੁਸੀਂ ਵੀ ਆਪਣਾ ਇਹਦੇ ਤੇ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ New Punjab TV. ਬਹੁਤ ਧੰਨਵਾਦ, ਮਿਹਰਬਾਨੀ।